ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਹੈਗੀ ਆ ਸਿਆਲਕੋਟੀ। ਮੈਂ ਕਬੂਤਰੀਆਂ ਤੁਹਾਨੂੰ ਸ਼ੌਂਕ ਕਰਾਉਣ ਲੱਗਾ ਆਪਣੇ ਘਰ ਦੀਆਂ, ਜਿਹੜੀਆਂ ਬਰੀਡਿੰਗ ਵਾਲੀਆਂ, ਜਿਹੜੀਆਂ ਬਰੀਡਿੰਗ 'ਚ ਰਿਜ਼ਲਟ ਦੇਣ ਦੀਆਂ। ਆਹ ਚੈੱਕ ਕਰੋ ਇਹਦੀ ਅੱਖ, ਆਉਂਦਾ ਕਿ ਨਹੀਂ ਅੱਖ 'ਚ ਪਾਣੀ ਪਾਣੀ? ਸਿਆਲਕੋਟੀ ਕਬੂਤਰੀ ਆ, ਪਤਾ ਨਹੀਂ ਕਿਹੜੀ ਆ, ਪੈਂਤੀ ਵਾਲੀ ਕਹਿ ਲਓ, ਜਿਹੜੀ ਮਰਜ਼ੀ ਕਹਿ ਲਓ। ਵੇਖੋ ਇਹਦੇ ਪਰ, ਵੱਡੀਆਂ ਕਬੂਤਰੀਆਂ ਬੰਨ੍ਹ ਲਈਦੀਆਂ। ਅਜੇ ਰੈਸਟ 'ਤੇ ਆ ਜੋੜੇ, ਦੋ ਚਾਰ ਦਿਨ ਤੱਕ ਲਾ ਦੇਣੇ ਆ ਵੀ। ਥੋੜ੍ਹਾ ਟਾਈਮ ਹੋ ਗਿਆ, ਮਹੀਨਾ ਕੁ ਹੋ ਗਿਆ ਰੈਸਟ ਦਿੱਤੀਆਂ ਨੂੰ, ਅਤੇ ਲਾ ਦੇਣੀਆਂ। ਵੇਖੋ ਬਗਲ ਤੋਂ ਪਹਿਲਾ ਪਰ ਕਿੱਡਾ ਵਾ ਚੌੜਾ ਵੱਡਾ। ਇਹ ਬਰੀਡਿੰਗ ਕਬੂਤਰਾਂ ਦੀ ਨਿਸ਼ਾਨੀ ਹੁੰਦੀ ਆ, ਚੰਗੇ ਕਬੂਤਰ ਦੀ ਨਿਸ਼ਾਨੀ ਜਿਹਨੂੰ ਕਹਿ ਲਓ। ਆਹ ਲਓ, ਬੈਲੈਂਸ ਪੂਛ ਆ ਅਤੇ ਆਹ ਇਹਦੇ ਪੰਜੇ ਜੋ ਪੰਜੇ ਤੁਹਾਨੂੰ ਫੇਰ ਵਿਖਾ ਦਿੰਦੇ ਆ। ਆਹ ਲਓ, ਆਹ ਜੋ ਇਹਦੇ ਪੰਜੇ। ਕਬੂਤਰ ਘੱਟ ਹੀ ਫੜੀ ਦੇ ਹੱਥ 'ਚ, ਤਾਂ ਕਰਕੇ ਨਾ ਗੁੱਸਾ ਕਰਦੇ ਆ। ਆ ਜੋ ਇਹਦੀ ਅੱਖ ਫੇਰ ਵੇਖ ਲਓ, ਠੀਕ ਆ। ਇਹ ਹੈਗੀ ਕਬੂਤਰੀ ਨੰਬਰ ਇੱਕ। ਜਿਹੜੀਆਂ ਮੈਂ ਬਰੀਡਿੰਗ ਵਾਲੀਆਂ ਮੇਰੀਆਂ ਕਬੂਤਰੀਆਂ, ਮੈਂ ਤੁਹਾਨੂੰ ਉਹਨਾਂ ਦਾ ਅੱਜ ਸ਼ੌਂਕ ਕਰਾਉਣ ਡਿਆ, ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਨਸਲ ਆ ਅਤੇ ਮਤਲਬ ਚੰਗੀਆਂ ਵਾ। ਆ ਜਾਓ, ਪੂਰਾ ਇਹਦਾ ਰੰਗ ਕਾਲੀ ਪੂਛ, ਬੈਲੈਂਸ ਪੂਛ ਅਤੇ ਆਹ ਪੰਜੇ ਅਤੇ ਆ ਜਾ ਪੂਰਾ ਇਹਦਾ ਰੰਗ। ਹੁਣ ਤੁਹਾਨੂੰ ਦੂਜੀ ਕਬੂਤਰੀ ਵਿਖਾਉਂਦੇ ਆ। ਆ ਲਓ ਕਬੂਤਰੀ ਨੰਬਰ ਦੋ, ਇਹਦੀ ਅੱਖ ਚੈੱਕ ਕਰੋ ਪਹਿਲਾਂ। ਇਹ ਉਹਦੇ ਤੋਂ ਵੀ ਆਊਟ ਕਲਾਸ ਆ। ਇਹ ਦੋਵੇਂ ਕਬੂਤਰੀਆਂ ਚਾਰ ਚਾਰ ਮੋਹਰਾਂ 'ਤੇ ਫੜੀਆਂ। ਆ ਪਹਿਲਾਂ ਤੇ ਰੰਗ ਵਿਖਾਈਏ ਤੁਹਾਨੂੰ। ਆ ਲਓ, ਕਰੀਚ ਅਜੇ ਪਰ ਪੂਰੇ ਨੇ ਝਾੜੇ ਆ। ਆ ਲਓ, ਝਾੜੇ ਨੇ ਪਰ ਬੱਚੇ ਤੇ ਛੱਡੇ ਆਪਾਂ ਤਿੰਨ ਚਾਰ ਡਾਉਣ ਅਤੇ ਪੱਕੇ ਹੋ ਗਏ, ਤੇ ਹੁਣ ਇਹਨੂੰ ਡਾਵਾਂਗੇ ਸੀਜ਼ਨ 'ਚ, ਬੱਚਿਆਂ ਨੂੰ ਵੇਖਾਂਗੇ ਕੀ ਰਿਜ਼ਲਟ ਦਿੰਦੇ ਆ। ਬੈਲੈਂਸ ਹੀ ਪੂਛ ਆ, ਕੋਈ ਫੜ ਤੜ ਕੇ ਨਹੀਂ ਕਰਨੀ ਪੈਂਦੀ, ਜਿੰਨਾ ਮਰਜ਼ੀ ਲਾਈ ਜਾਓ। ਆ ਲਓ, ਆ ਲਓ, ਆ ਜੋ ਇਹਦੀ ਅੱਖ।
ਇਹ ਹੈਗੀ ਕਬੂਤਰੀ ਨੰਬਰ ਦੋ। ਜਿਹੜੀਆਂ ਮੇਨ ਵੱਡੀਆਂ ਬਰੀਡਿੰਗ ਵਾਲੀਆਂ ਕਬੂਤਰੀਆਂ, ਮੈਂ ਤੁਹਾਨੂੰ ਉਹਨਾਂ ਦਾ ਹੀ ਸ਼ੌਂਕ ਕਰਾਉਂਦਿਆ ਵਾਂ, ਚਾਰ ਪੰਜ ਦਾ ਕਰਾਊਂਗਾ ਕਿ ਵੀਡੀਓ ਲੰਬੀ ਹੋ ਜਾਂਦੀ, ਫਿਰ ਵੇਖਦੇ ਨਹੀਂ ਵੀਰ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਛੋਟੀ ਰੱਖਣੀ ਆ, ਜਿਹੜੇ ਚੰਗੀ ਤਰ੍ਹਾਂ ਪ੍ਰੋਪਰ ਵੇਖਣ। ਇਹ ਕਬੂਤਰੀ ਨੰਬਰ ਹੈ ਆਪਣੀ ਦੋ। ਆ ਲਓ, ਹੁਣ ਤੇ ਤੀਜੀ ਕਬੂਤਰੀ ਵਿਖਾਉਂਦੇ ਆ। ਕਬੂਤਰੀ ਦਾ ਕਰੋ ਸ਼ੌਂਕ ਤੇ ਮੈਨੂੰ ਦੱਸਿਓ ਕਿਹੜੀ ਨਸਲ ਦੀ ਹੈ। ਆ ਜੇ ਇਹਦੀ ਅੱਖ, ਆ ਜੇ ਇਹਦੀ ਪ੍ਰੋਪਰ ਅੱਖ, ਆ ਲਓ। ਕਿਉਂ ਨੂਰ ਕਰਦਾ ਕਿ ਨਹੀਂ ਛੋਟਾ ਵੱਡਾ? Zoom in zoom out, zoom ਕਿਹਨੂੰ ਕਹਿੰਦੇ ਆ, ਜ਼ੂਮ ਇਨ ਜ਼ੂਮ ਆਊਟ। ਆ ਜੋ ਕਬੂਤਰੀ ਆ ਇਹ, ਕਿੱਡੀ ਵੱਡੀ ਅੱਖ ਆ ਵੇਖੋ। ਨੂਰ ਤੋਂ ਬਾਅਦ ਬਰੀਡਿੰਗ ਰਿੰਗ, ਇੱਕ ਦੋ ਤਿੰਨ ਚਾਰ ਪੰਜ ਰਿੰਗ ਨਜ਼ਰ ਆਉਂਦੇ ਇਹਦੇ 'ਚ। ਨੂਰ ਤੋਂ ਬਾਅਦ ਕਾਲਾ, ਚਿੱਟਾ, ਗੁਲਾਬੀ, ਗ੍ਰੇ, ਫਿਰ ਬਲੈਕ। ਆ ਜੋ ਪੂਰੀ ਕਬੂਤਰੀ, ਠੀਕ ਆ, ਚੈੱਕ ਕਰੋ। ਤੇ ਆ ਜੋ ਇਹਦੇ ਪੱਲੇ, ਇਹ ਬਰੀਡਿੰਗ 'ਚ ਇਹ ਸਾਰੀਆਂ ਬਰੀਡਰ ਕਬੂਤਰੀਆਂ ਤੁਹਾਨੂੰ ਉਹ ਵਿਖਾਉਂਦੇ ਆ ਜਿਹੜੀਆਂ ਜੋੜੇ 'ਚ ਲੱਗੀਆਂ ਹੋਈਆਂ ਵਾ, ਰੈਸਟ ਤੇ ਮਤਲਬ ਪੰਜ ਸੱਤ ਦਿਨ ਤੱਕ ਇਹਨਾਂ ਨੇ ਜੋੜੇ 'ਚ ਲੱਗ ਜਾਣਾ। ਆ ਲਓ, ਅਵੇ ਇਹਨੇ ਪਰ ਝਾੜਿਆ ਇੱਥੋਂ, ਕਰੀਜ ਦੇ ਵਿੱਚ ਹੈਗੀ ਜੇ, ਤਾਈਓ ਦੇ ਜੋੜੇ ਨਹੀਂ ਲਾਈਆਂ। ਮੈਂ ਥੋੜ੍ਹਾ ਟਾਈਮ ਠਹਿਰ ਕੇ ਨਾ ਆ ਪਰ ਕੱਢਿਆ ਨੇ ਨਵਾਂ। ਤੇ ਆ ਜੇ ਇਹਦਾ ਜਾਮਣੀ ਪੰਜੇ, ਆ ਲਓ ਇੱਧਰ ਆ ਲਓ, ਇਹ ਹੈਗੀ ਜੋ ਕਬੂਤਰੀ। ਸਾਰੀਆਂ ਤੁਹਾਨੂੰ ਕਬੂਤਰੀਆਂ ਵਿਖਾਉਂਦੇ ਆ ਅੱਜ। ਕਬੂਤਰਾਂ ਦਾ ਵੀ ਤੁਹਾਨੂੰ ਕਿਸੇ ਦਿਨ ਕਰਾਉਂਦੇ ਸ਼ੌਂਕ ਫਿਰ ਚੰਗੀ ਤਰ੍ਹਾਂ ਦੂਜਿਆਂ ਦਾ। ਇਹ ਸਾਰੀਆਂ ਕਬੂਤਰੀਆਂ ਆਪਣੀਆਂ, ਉਹਨਾਂ ਦਾ ਤੁਹਾਨੂੰ ਵਿਖਾਉਂਦੇ ਆ ਸ਼ੌਂਕ, ਠੀਕ ਆ। ਆਹ ਇਹਦਾ ਪੂਰਾ ਰੰਗ ਆ, ਅੱਖ ਫੇਰ ਵਿਖਾ ਦਿੰਦੇ ਆ। ਲਓ, ਸ਼ੌਂਕ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਦੀਆਂ ਹੈਗੀਆਂ ਆਹ, ਠੀਕ ਆ। ਤੇ ਪੂਛ ਵੀ ਇਹਦੀ ਵਿਖਾਈ ਦਿੰਦੇ ਸੱਚ, ਲੈ ਲਓ ਬੈਲੈਂਸ ਜਿਓ, ਮੈਂ ਫੜ ਕੇ ਨਹੀਂ ਕੀਤੀ ਆ ਵੇਖ ਲਓ, ਜਿੱਦਾਂ ਮਰਜ਼ੀ ਲਾਓ ਇਹਨੂੰ, ਬੈਲੈਂਸ ਪੂਛ। ਸਿਰਫ ਸ਼ੌਂਕ ਕਰਾਉਂਦੇ ਆ, ਸੇਲ ਨਹੀਂ ਹੈਗੀਆਂ ਇਹ ਸਾਰੀਆਂ, ਸ਼ੌਂਕ ਵਾਲੀਆਂ ਜੋ। ਇਹ ਕਬੂਤਰੀ ਦਾ ਤੁਹਾਨੂੰ ਹੋਰ ਕਰਾਉਂਦੇ ਸ਼ੌਂਕ।
ਕਰੋ ਵੀ ਇੱਕ ਕਬੂਤਰੀ ਦਾ ਸ਼ੌਂਕ ਤੇ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਨਸਲ ਚੋਂ ਆਏ। ਇਹਦੀ ਵੀ ਤੁਹਾਨੂੰ ਅੱਖ ਥੋੜ੍ਹੀ ਨਾ ਕਲੋਜ਼ ਕਰਕੇ ਵਿਖਾਉਣੇ ਆ। ਆਹ ਲਓ, ਨੂਰ ਤੋਂ ਬਾਅਦ ਰਿੰਗ ਆਉਂਦੇ ਕਿ ਨਹੀਂ ਇਹਦੀਆਂ ਵੀ ਨਜ਼ਰਾਂ। ਰਿੰਗ ਬਰੀਡਿੰਗ ਸਭ ਤੋਂ ਪੁਰਾਣੀ ਕਬੂਤਰੀ ਮੇਰੇ ਖੁੱਡੇ 'ਚ ਇਹ ਆ ਬਰੀਡਿੰਗ ਵਾਲੀ। ਆ ਬੜੀਆਂ ਆਊਟ ਕਲਾਸ ਪੱਠੀਆਂ ਕੱਢੀਆਂ ਨੇ ਬਰੀਡਿੰਗ ਵਾਲੀਆਂ। ਆ ਜੋ ਇਹਦੇ ਪਰ, ਇਹਦਾ ਬੱਚਾ ਮਰੇ ਨਾ ਤੇ ਮੋਹਰ ਲਵਾਊਗਾ। ਜਿੰਨੇ ਨਿਕਲੇ ਸਾਰੇ ਬਾਜੀ 'ਚ ਪਏ ਮੇਰੇ ਤੋਂ, ਜਿੰਨੇ ਨਿਕਲੇ। ਪੱਠੀਆਂ ਦੀਆਂ ਮੈਂ ਤਿੰਨ ਚਾਰ ਉਡਾਈਆਂ, ਬਾਕੀ ਮੈਂ ਰੋਕ ਲਈਆਂ। ਹੁਣ ਇਹਦੀਆਂ ਮੇਰੇ ਕੋਲ ਤਿੰਨ, ਦੋ ਜਾਂ ਤਿੰਨ ਪੱਠੀਆਂ ਹੈਗੀਆਂ। ਹੁਣ ਇਹ ਰੈਸਟ 'ਤੇ ਆ, ਉਹਨਾਂ ਨੇ ਲਾਉਣੇ ਜੋੜੇ ਫੇਰ ਇਹਨੂੰ। ਆਹ ਵੇਖੋ, ਪਰ ਇਹਨੇ ਕੱਟੇ ਵਿੱਚੋਂ ਤੇ ਆਹ ਇਹਦੇ ਪਰ 'ਚ ਚੈੱਕ ਕਰ ਲਓ। ਇੱਧਰੋਂ ਦਵਾਂ ਨਵਾਂ ਪਰ ਕੱਢਿਆ ਨੇ ਅਜੇ, ਨੌਵੀਂ ਦਸਵੀਂ ਬਰਾਬਰ, ਨੌਵੀਂ ਦਸਵੀਂ ਦਹੀਂ ਦਸਵੀਂ ਵੱਡੀ ਸ਼ਾਇਦ ਇਹਦੀ, ਹਾਂ ਦਸਵੀਂ ਵੱਡੀ ਆ। ਆਹ ਵੇਖੋ ਪਰਾਂ ਦੀਆਂ ਲੈਂਥਾਂ। ਤੇ ਆਹ ਜੇ ਇਹਦੀ ਬੈਲੈਂਸ ਪੂਛ, ਫੜ ਫੁੜ ਕੇ ਨਹੀਂ ਕਰੀਦੀ ਅਸੀਂ, ਜਿਹਦੀ ਹੈਗੀ ਉਹਦੀ ਦੱਸੀ ਦੀ ਪਿਆ ਲਓ। ਤੇ ਆ ਜੇ ਇਹਦੇ ਪੰਜੇ, ਠੀਕ ਆ। ਆ ਜਾ ਕਬੂਤਰੀ, ਦੋ ਕਬੂਤਰੀਆਂ ਤੁਹਾਨੂੰ ਖਲੋਣੀ ਵਿਖਾ ਦਿੰਨੇ ਆ ਇਹਦੀ ਵੀ ਸ਼ਾਇਦ, ਪਰ ਇਹਨਾਂ ਜਾਲ ਦੇ ਉੱਪਰ ਚੜ੍ਹ ਜਾਂਦੀਆਂ ਨਾ ਬਾਅਦ ਵਿੱਚ, ਤਾਂ ਕਰਕੇ। ਇੱਕ ਕਬੂਤਰੀ ਦਾ ਹੋਰ ਵਿਖਾਉਂਦੇ ਆ। ਆ ਲਓ, ਸਭ ਤੋਂ ਬੈਸਟ ਕੁਆਲਿਟੀ ਦੀ ਟੈਡੀ ਕਬੂਤਰੀ ਆ, ਟੈਡੀ ਤੇ ਡੱਬ ਵਾਲਾ ਪਲੱਸ ਕ੍ਰਾਸ ਆ। ਇਹ ਕਬੂਤਰੀ ਫੜੀ ਵੀਰ ਆਪਾਂ ਐਰਕੀ, ਇਹ ਆਈ ਸੀ ਤਿੰਨ ਮੋਹਰਾਂ ਤੇ। ਇਹਦੀ ਅੱਖ ਧੁੱਪ 'ਚ ਵਿਖਾਈਏ ਥੋੜ੍ਹੀ ਜਿਹੀ। ਹੁਣ ਵੇਖੋ ਇਹਦੀ ਅੱਖ। ਇਹਦੇ ਬੱਚੇ ਉੱਡਣ ਦੇ ਆਪਣੇ ਕੋਲ, ਦੋ ਬੱਚੇ ਛੱਡੇ ਇਹਦੇ ਆਪਾਂ ਡਾਉਣਾ ਤੇ। ਤੇ ਆਹ ਇਹਦਾ ਰੰਗ ਹੈ, ਡੱਬ ਵਾਲੀ ਆ। ਤੇ ਹੁਣ ਰੈਸਟ ਤੇ ਆ। ਬੱਚੇ ਨੇ ਦੋ ਕੱਢ ਕੇ ਡਾਲੇ ਇਹਦੇ, ਹੁਣ ਇਹਨੂੰ ਫਿਰ ਲਾਉਣਾ ਜੋੜੇ ਥੋੜ੍ਹੇ ਦਿਨਾਂ ਤੱਕ। ਕਿੱਡੇ ਚੌੜੇ ਪਰ ਆ, ਐ ਲਾਉਂਦੇ ਰਹੋ ਭਾਵੇਂ ਜਿੱਦਾਂ ਮਰਜ਼ੀ ਲਾਓ। ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਬੈਲੈਂਸ ਪੂਛ। ਠੀਕ ਹੈ ਵੀਰ ਜੀ, ਕਮੈਂਟ ਕਰਕੇ ਦੱਸਿਓ ਕਿਹੜੀ ਕਿਹੜੀ ਨਸਲ ਦੀਆਂ ਹੈਗੀਆਂ ਇਹ।